ਅੱਜ ਅਸੀਂ ਨਰੇੜਾ ਜ਼ੋਨ ਤੋਂ ਇੰਦਰਜੀਤ ਸਿੰਘ ਜੋ ਗਿਫਟੀ ਜੀ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਨਰੇੜਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੀ ਇਲੈਕਸ਼ਨ ਸ਼ੁਰੂ ਕਰਨ ਲਈ ਆਏ ਹਾਂ। ਪਿਛਲੇ ਦਿਨੀਂ ਜਦੋਂ ਅਸੀਂ ਫੈਸਲਾ ਕੀਤਾ ਸੀ ਇਲੈਕਸ਼ਨ ਲੜਨ ਦਾ, ਇੰਦਰਜੀਤ ਗਿਫਟੀ ਦਾ ਫੈਸਲਾ ਹੋਇਆ ਸੀ ਨਰੇੜਾ ਜ਼ੋਨ ਤੋਂ, ਬਿੱਟਾ ਜੀ ਦਾ ਫੈਸਲਾ ਹੋਇਆ ਸੀ ਸੰਭੂ ਜ਼ੋਨ ਤੋਂ, ਤੇ ਸਾਡੇ ਲੋਹ ਸਿੰਬਲੀ ਜ਼ੋਨ ਤੋਂ ਹਰਪ੍ਰੀਤ ਚਮਾਰੂ ਦਾ ਫੈਸਲਾ ਹੋਇਆ ਸੀ ਇਲੈਕਸ਼ਨ ਲੜਨ ਦਾ। ਇਹ ਸਰਕਾਰ ਨੇ ਜਿਹੜੇ ਸਾਡੇ ਮੇਨ ਕੈਂਡੀਡੇਟ ਸੀ, ਇਹਨਾਂ ਦੇ ਸਾਰਿਆਂ ਦੇ ਪਰਚੇ ਦਰਜ ਕਰਤੇ। ਇੰਦਰਜੀਤ ਗਿਫਟੀ ਦਾ ਜਿਹੜਾ ਪਰਚਾ ਦਰਜ ਹੋਇਆ, ਕੋਈ 29 ਤਰੀਕ ਨੂੰ ਸੰਭੂ ਕੋਈ ਬੈਰਲ ਤੇ ਕੋਈ ਝਗੜਾ ਹੋਇਆ ਨਿਸ਼ਾਨ ਸਿੰਘ ਦਾ ਕੁਝ ਬੰਦਿਆਂ ਦੇ ਨਾਲ। ਇਹ ਆਪਣੇ ਰਾਜਪੁਰੇ ਬੈਠੇ ਸੀ, ਆਪਣੇ ਕਾਰੋਬਾਰ ਸੀ, ਕੋਈ ਮੋਹਾਲੀ ਬੈਠਾ ਸੀ, ਪਰ ਪਰਚਾ ਹੋ ਰਿਹਾ ਸੀ ਸੰਭੂ, ਇਸ ਕਰਕੇ ਵੀ ਇਹ ਚੋਣ ਨਾ ਲੜੇ ਜਾਣ। ਜਿਸ ਦਿਨ ਸਾਡੀ ਮੀਟਿੰਗ ਸੀ ਜਲਾਲਪੁਰ, 27 ਤਰੀਕ ਨੂੰ ਅਸੀਂ ਮੀਟਿੰਗ ਰੱਖੀ ਸੀ ਕੈਂਡੀਡੇਟਾਂ ਦੀ। ਜਦੋਂ ਅਸੀਂ ਕੈਂਡੀਡੇਟ ਕਲੀਅਰ ਕਰੇ ਵੀ ਕਿਹੜੇ ਕਿਹੜੇ ਸਾਡੇ ਚੋਣ ਲੜਨਗੇ, ਉਸੇ ਦਿਨ ਤੋਂ ਇਹਨਾਂ ਦੇ ਘਰੇ ਪੁਲਿਸ ਨੇ ਜਾਣਾ ਸ਼ੁਰੂ ਕਰਤਾ ਸੀ। ਰਾਤ ਨੂੰ ਦਰਵਾਜ਼ੇ ਖੜਕਾਣੇ, ਸਵੇਰੇ 4 ਵਜੇ ਪੁਲਿਸ ਆਣੀ ਵੀ ਪਤਾ ਨਹੀਂ ਕਿੱਡੇ ਖਾੜਕੂ ਇੱਥੇ ਰਹਿੰਦੇ ਆ। ਮੈਂ ਕਹਿੰਦਾ ਸਾਰੇ ਕੈਂਡੀਡੇਟਾਂ ਦੇ ਘਰੇ ਪੁਲਿਸ ਗਈ ਹੈ, ਜਿਹੜੇ ਜਿਹੜੇ ਅਸੀਂ ਖੜੇ ਕਰੇ ਸੀ, ਪਰ ਅਸੀਂ ਕਾਗਜ਼ ਭਰਨ 'ਚ ਕਾਮਯਾਬ ਹੋਏ। ਇਹਨਾਂ ਨੇ ਫਿਰ ਬੜਾ ਜ਼ੋਰ ਲਾਇਆ ਇੰਦਰਜੀਤ ਗਿਫਟੀ ਦੇ ਕਾਗਜ਼ ਰੱਦ ਕਰਾਉਣ ਨੂੰ। ਸਵੇਰੇ ਸਵੇਰੇ ਇੱਥੇ ਲਿਆ ਕੇ ਕਾਨੂੰਗੋ ਪਟਵਾਰੀ, ਪੰਚਾਇਤ ਜਿਹੜੀ ਜਾਅਲੀ ਪੰਚਾਇਤ ਬਣੀ ਹੋਈ ਇਸ ਪਿੰਡ ਦੀ, ਪਹਿਰ ਕਲਾਂ ਦੀ, ਉਹਨਾਂ ਤੋਂ ਲਿਖਾਇਆ ਵੀ ਇਹਨਾਂ ਦਾ ਕਬਜ਼ਾ ਹੈਗਾ ਛੱਪੜ ਤੇ, ਦੋਨੇ ਭਰਾਵਾਂ ਦਾ, ਵੀਰ ਦਵਿੰਦਰ ਦਾ ਤੇ ਇੰਦਰਜੀਤ ਗਿਫਟੀ ਦਾ। ਪਰ ਉਹਦੇ 'ਚ ਵੀ ਇਹ ਨਾਕਾਮ ਰਹੇ, ਇਹਨਾਂ ਦੇ ਕਾਗਜ਼ ਵੀ ਸਹੀ ਪਾਏ ਗਏ। ਅੱਜ ਇਹਨਾਂ ਦੇ ਪਰਚੇ ਦਰਜ ਕਰਕੇ ਇਹਨਾਂ ਦੀ ਚੋਣ ਨੂੰ ਰੋਕਿਆ ਜਾ ਰਿਹਾ ਵੀ ਇਹ ਕੰਪੇਨ ਨਾ ਕਰ ਸਕਣ। ਪਰ ਅੱਜ ਮੈਂ ਗੁਰਲਾਲ ਜੀ ਤੁਹਾਨੂੰ ਕਹਿਣਾ ਚਾਹੁੰਦਾ, ਇੰਦਰਜੀਤ ਗਿਫਟੀ ਚੋਣ ਨਹੀਂ ਲੜੂਗਾ, ਮਦਨ ਲਾਲ ਜਲਾਲਪੁਰ ਚੋਣ ਲੜੂਗਾ। ਮਦਨ ਲਾਲ ਜਲਾਲਪੁਰ ਨਾ ਕਿਸੇ ਤੋਂ ਡਰਿਆ ਤੇ ਨਾ ਕਦੇ ਡਰੂਗਾ। ਜੇ ਤਾਂ ਮੈਂ ਜਿੰਦਾ ਰਿਹਾ, ਤੈਨੂੰ ਇਹਨੂੰ ਜਿਤਾ ਕੇ ਦਿਖਾਊਂਗਾ। ਤੂੰ ਹੁਣ ਡੱਕੀਂ ਨਾ ਆ ਕੇ ਪਿੰਡਾਂ 'ਚ ਕਿਵੇਂ ਬੂਥਾਂ ਦੇ ਕਬਜ਼ੇ ਕਰਾਂ। ਤੂੰ ਅੱਜ ਕਹਿ ਰਿਹਾ ਨਾ ਗਿਣਤੀ ਮੈਂ ਕਰਾਣੀ ਹੈ, ਤੂੰ ਤਾਂ ਅੱਜ ਇੱਕੋ ਵਾਰੀ MLA ਬਣਿਆ ਨਾ, ਮੈਂ ਤਾਂ ਤਿੰਨ ਚਾਰ ਚੋਣਾਂ ਪਹਿਲਾਂ ਜਿੱਤ ਚੁੱਕਿਆ, ਛੇ ਇਲੈਕਸ਼ਨਾਂ ਮੈਂ ਲੜ ਚੁੱਕਿਆ। ਤੈਨੂੰ ਦੱਸੂਗਾ ਕੀ ਭਾਅ ਵਿਕਦੀ ਹੈ, ਕਿਵੇਂ ਤੂੰ ਬੂਥਾਂ ਦੇ ਕਬਜ਼ੇ ਕਰਦਾ। ਅੱਜ ਤੋਂ ਬਾਅਦ ਮੇਰਾ ਕੈਂਪ ਹਾਊਸ ਪਹਿਰ ਕਲਾਂ ਹੋਊਗਾ, ਇੰਦਰਜੀਤ ਗਿਫਟੀ ਦੇ ਘਰ। ਮੈਂ ਉਹਨਾਂ ਨੂੰ ਬੁਲਾਣਾ ਹੀ ਨਹੀਂ ਇਲੈਕਸ਼ਨ ਦੋਨੇ ਭਰਾਵਾਂ ਨੂੰ, ਉਹ ਜਿੱਥੇ ਮਰਜ਼ੀ ਰਹਿਣ, ਇਲੈਕਸ਼ਨ ਮੈਂ ਲੜੂੰਗਾ। ਇਹ ਬੈਠੀ ਆ ਸਾਡੀ ਭੈਣ ਭੁਪਿੰਦਰ ਕੌਰ, ਇਹਨਾਂ ਨੇ ਚਮਾਰੋ ਜ਼ੋਨ ਤੋਂ ਕਾਗਜ਼ ਭਰੇ ਸੀ ਬਲਾਕ ਸੰਮਤੀ ਦੇ। ਇਹਨਾਂ ਦੇ ਗੈਂਗਸਟਰਾਂ ਨੇ, ਜਿਹੜਾ ਜੋਧਾ ਦਾ ਭਰਾ ਹੈਗਾ, ਭੂਆ ਦਾ ਮੁੰਡਾ, ਉਹਨਾਂ ਨੇ ਇਹਦੇ ਹੱਥ 'ਚੋਂ ਫਾਈਲਾਂ ਖੋਹੀਆਂ। ਦੱਸਾਂਗੇ ਕੁੜੀਆਂ ਤੇ ਹੱਥ ਕਿਵੇਂ ਚੱਕੀਦਾ, ਵੀ ਕਿਵੇਂ ਕੁੜੀਆਂ ਤੋਂ ਫਾਈਲਾਂ ਖੋਹੀਆਂ ਗਈਆਂ ਜਾਂਦੀਆਂ ਧੱਕੇ ਮਾਰ ਕੇ। ਤੁਹਾਨੂੰ ਇਹਦਾ ਜਵਾਬ ਦੇਵਾਂਗੇ ਇੱਕ ਸਾਲ ਬਾਅਦ। ਮੈਂ ਕਹਿੰਦਾ ਵੀ ਤੁਸੀਂ ਸੂਤ ਹੋ ਜਾਓ, ਇਲੈਕਸ਼ਨ ਲੜੋ ਬੰਦਿਆਂ ਦੀ ਵਾਂਗ। ਅੱਜ ਤੱਕ ਜਿੰਨੀਆਂ ਇਲੈਕਸ਼ਨਾਂ ਹੋਈਆਂ, ਕਦੇ ਇੰਨੇ ਗੁੰਡਾਗਰਦੀ ਨਹੀਂ ਹੋਈ ਜਿਹੜੀਆਂ ਤੁਸੀਂ ਕਰਨ ਲੱਗੇ ਆ। ਮੈਂ ਅੱਜ ਵੀ ਤੁਹਾਨੂੰ ਬੇਨਤੀ ਕਰਦਾ, ਜਿਹੜੇ ਵੀ ਇੱਥੇ ਕੈਂਡੀਡੇਟ ਅੱਜ ਬਣੇ ਫਿਰਦੇ ਨੇ, ਪਹਿਲਾਂ ਸਾਡੇ ਨਾਲ ਹੀ ਘੁੰਮਦੇ ਰਹੇ ਨੇ, ਸਾਨੂੰ ਪਤਾ ਕਿੰਨਾ ਕੁ ਦਮ ਹੈ ਇਹਨਾਂ 'ਚ। ਸਾਲ ਬਾਅਦ ਤੁਹਾਨੂੰ ਰਾਹ ਨਹੀਂ ਲੱਭਣੇ, ਤੁਸੀਂ ਜਲਾਲਪੁਰ ਬੈਠੇ ਹੋਵੋਗੇ ਪੈਰਾਂ 'ਤੇ ਸਾਡੇ ਆ ਕੇ ਵੀ ਸਾਨੂੰ ਬਖਸ਼ ਦਿਓ, ਪਰ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਮੈਂ ਤੁਹਾਨੂੰ ਤਾੜਨਾ ਵੀ ਕਹਿੰਦਾ, ਤੁਹਾਨੂੰ ਬੇਨਤੀ ਵੀ ਕਰਦਾ ਵੀ ਸਿੱਧੀ ਤਰ੍ਹਾਂ ਇਲੈਕਸ਼ਨ ਲੜੋ। ਇਹ ਪਰਚੇ ਪੁਰਚੇ ਕੁਝ ਨਹੀਂ ਪਿਆ। ਅੱਜ ਜੇ ਸਾਡੇ ਤੇ ਝੂਠੇ ਪਰਚੇ ਹੋ ਸਕਦੇ ਆ, ਕੱਲ ਨੂੰ ਸਵਰਨ ਸਿਆਂ ਤੈਂ ਵੀ ਰਿਟਾਇਰ ਹੋ ਜਾਣਾ, ਕੱਲ ਨੂੰ ਤੇਰਾ ਵੀ ਨਾਂ ਉੱਥੇ ਪਰਚੇ ਦਰਜ ਹੋ ਸਕਦਾ। ਇਹ ਤੂੰ ਇਹ ਨਾ ਕਹੀਂ ਵੀ ਤੇਰੇ ਤੇ ਪਰਚਾ ਨਹੀਂ ਹੋਊਗਾ। ਤੂੰ ਵੀ ਰਿਟਾਇਰ ਹੋ ਕੇ ਆਪਣੇ ਪਿੰਡ ਹੀ ਖੇਤੀ ਕਰਨੀ ਹੈ, ਪਿੰਡਾਂ 'ਚ ਹੀ ਰਹਿਣਾ। ਤੂੰ ਇੰਨੀ ਭਾਜੀ ਨਾ ਪਾ ਜਿਹੜੀ ਤੂੰ ਮੋੜ ਨਾ ਸਕੇ। ਫਿਰ ਇੱਕ ਵਾਰੀ ਤੁਹਾਨੂੰ ਬੇਨਤੀ ਕਰਦਾ, ਇਹਨਾਂ ਕੰਮਾਂ 'ਚ ਕੁਝ ਨਹੀਂ ਹੈ, ਇਲੈਕਸ਼ਨ ਲੜੋ, ਤਕੜੇ ਹੋ ਕੇ ਲੜੋ, ਜਿੱਤ ਹਾਰ ਹੁੰਦੀ ਹੈ। ਜੇ ਤੁਸੀਂ ਜਿੱਤ ਵੀ ਜਾਓਗੇ, ਫਿਰ ਕਿਹੜਾ ਤੁਹਾਡੇ ਕੁਝ ਕਰ ਲਓਗੇ? ਜੇ ਹਾਰ ਜਾਓਗੇ ਤਾਂ ਵੀ ਕੁਝ ਨਹੀਂ ਵਿਗੜਦਾ। ਇਹਨਾਂ ਇਲੈਕਸ਼ਨ ਦਾ ਕੋਈ ਕਿਸੇ ਤੇ ਪ੍ਰਭਾਵ ਨਹੀਂ ਪੈਣਾ। ਇਸ ਕਰਕੇ ਇਹ ਇਲੈਕਸ਼ਨਾਂ ਸਿੱਧੀ ਤਰ੍ਹਾਂ ਲੜੋ ਤੇ ਕੋਈ ਗੁੰਡਾਗਰਦੀ ਨਾ ਕਰੋ। ਧੰਨਵਾਦ।